ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਗੋਲ ਪਰਨਾ ਜਿਹੜਾ ਆਪਾਂ ਕਿਵੇਂ ਬੰਨ੍ਹਣਾ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੇਸਾਂ ਨੂੰ ਕੰਘਾ ਕਰਕੇ ਤੇ ਸਿਰ ਦੇ ਸੈਂਟਰ 'ਚ ਜਿਹੜਾ ਆਪਾਂ ਜੂੜਾ ਕਰ ਲੈਣਾ। ਜਿਹੜਾ ਤੁਸੀਂ ਜੂੜਾ ਉਹ ਗੱਠ ਵਾਲਾ ਵੀ ਕਰ ਸਕਦੇ ਹੋ ਤੇ ਸਿੰਪਲ ਜਿਹੜਾ ਆਪਣਾ ਜੂੜਾ ਉਹ ਵੀ ਕਰ ਸਕਦੇ ਹੋ। ਜਿਹੜਾ ਆਪਾਂ ਪਰਨਾ ਲੈਣਾ 1.5-2 ਮੀਟਰ ਦਾ ਪਰਨਾ ਲੈਣਾ ਜਿਹੜਾ ਆਪਾਂ ਨੇ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਇੱਕ ਕਿਨਾਰਾ ਹੁੰਦਾ ਉਹਨੂੰ ਹਾਫ ਅੰਦਰ ਨੂੰ ਫੋਲਡ ਕਰ ਦੇਣਾ ਤੇ ਦੂਜੇ ਕਿਨਾਰੇ ਨੂੰ ਜੂੜੇ ਥੱਲੇ 'ਚ ਲਿਆ ਕੇ ਤੇ ਕੰਨ ਦੇ ਉੱਤੇ ਇੱਕ ਇੱਕ ਆਪਣਾ ਖੱਬਾ ਕੰਨ ਕਵਰ ਕਰਕੇ ਸੱਜੇ ਕੰਨ ਨੂੰ ਕੰਨ ਦੇ ਉੱਤੇ ਜਿਹੜਾ ਆਪਾਂ ਉਹ ਤੋਂ ਅਗਲਾ ਲੜ ਜਿਹੜਾ ਆਪਾਂ ਉਸ ਨੂੰ ਦੋ ਹੀ ਕੰਨਾਂ ਦੇ ਜਿਹੜਾ ਆਪਾਂ ਸੱਜਾ ਕੰਨ ਕਵਰ ਕਰੀਏ, ਉਨਾ ਹੀ ਆਪਾਂ ਦੂਜਾ ਕੰਨ ਕਵਰ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾਉਣਾ ਹੈ ਤੇ ਥੋੜ੍ਹੇ ਵਲ ਪਾ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਦੋ ਹੀ ਪੱਲੇ ਜਿਹੜੇ ਦੋ ਹੀ ਕਿਨਾਰੇ ਹੁੰਦੇ ਆ ਉਹ ਸੈੱਟ ਇਕੱਠੇ ਕਰ ਲੈਣੇ ਨੇ। ਇਕੱਠੇ ਕਰਕੇ ਚੰਗੀ ਤਰ੍ਹਾਂ ਜਿਹੜੇ ਆਪਾਂ ਲੋਟ ਕਰਕੇ ਗੁਲਾਈ 'ਚ ਕਰਕੇ ਜਿਹੜਾ ਆਪਾਂ ਲੜ ਨੂੰ ਤੇ ਥੋੜ੍ਹੇ ਜਿਹੇ ਆਪਾਂ ਉਹ 'ਚ ਵਲ ਪਾ ਕੇ ਜਿਹੜਾ ਆਪਾਂ ਲੜ ਨੂੰ ਲੋਟ ਕਰਕੇ ਤੇ ਸੈੱਟ ਕਰਕੇ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਉੱਤੇ ਪੱਲਾ ਛੱਡਿਆ ਸੀ ਉਹਨਾਂ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਇੱਕ ਵਾਰ ਦੱਬ ਕੇ ਜਿਹੜਾ ਸਿਰ ਆ ਚੰਗੀ ਤਰ੍ਹਾਂ ਟਾਈਟ ਕਵਰ ਕਰਕੇ ਤੇ ਦੋ ਹੀ ਸਾਈਡਾਂ ਨੂੰ ਦੱਬ ਲੈਣਾ ਹੈ ਸਿਰ ਨੂੰ। ਫਿਰ ਜਿਹੜਾ ਆਪਾਂ ਅਗਲਾ ਲੜ ਉਹੀ ਦੋ ਹੀ ਪੱਲੇ ਦੋ ਹੀ ਕਿਨਾਰੇ ਇਕੱਠੇ ਕਰਕੇ ਤੇ ਲੜ ਨੂੰ ਜਿੱਥੇ ਆਪਾਂ ਪਹਿਲਾਂ ਇਸ ਤੋਂ ਪਹਿਲਾਂ ਲੜ ਲਾਈ ਸੀ ਉਹਦੇ ਉੱਤੇ ਰੱਖ ਕੇ ਤੇ ਉਹ 'ਚ ਵਲ ਪਾ ਕੇ ਗੁਲਾਈ 'ਚ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੋਟ ਕਰਕੇ ਤੇ ਉਹ 'ਚ ਵਲ ਪਾ ਕੇ ਜਿਹੜਾ ਆਪਾਂ ਲੜ ਨੂੰ ਲੋਟ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੇ ਆਪਾਂ ਸੈਟਿੰਗ ਕਰੀ ਜਾਣੀ ਹੈ ਤੇ ਆਪਣੇ ਜਿਹੜੇ ਵਾਲ ਨੇ ਉਹ ਵੀ ਆਪਾਂ ਸੈੱਟ ਕਰੀ ਜਾਣੇ ਹਨ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਦੇ ਦੋ ਹੀ ਕਿਨਾਰੇ ਸੈੱਟ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਸੈੱਟ ਕਰਕੇ ਜਿੱਥੇ ਆਪਾਂ ਲੜ ਲਾਇਆ ਸੀ ਉਹਦੇ ਉੱਤੇ ਰੱਖ ਕੇ ਜਿਹੜਾ ਆਪਾਂ ਉਸ ਵਿੱਚ ਵਲ ਪਾ ਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੋਟ ਕਰਕੇ ਜਿਹੜਾ ਬਾਕੀ ਦਾ ਲੜ ਬਚ ਜਾਂਦਾ ਉਹਨੂੰ ਆਪਾਂ ਜਿੱਥੋਂ ਆਪਾਂ ਲੜ ਦੱਬਦੇ ਉਹ 'ਤੇ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਜਿਹੜਾ ਆਪਾਂ ਲੜ ਨੂੰ ਹਿਲਾ ਦੇਣਾ ਤੇ ਆਪਣੇ ਜਿਹੜੇ ਕੇਸ ਨੇ ਉਹ ਵੀ ਆਪਾਂ ਅੰਦਰ ਕਰ ਲੈਣੇ ਹਨ ਤੇ ਆਪਣੇ ਜਿਹੜੇ ਵਾਲ ਨੇ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ ਤੇ ਪਰਨੇ ਫਾਈਨਲ ਟੱਚ ਦੇ ਦੇਣਾ। ਜਲਦੀ ਨਵੀਂ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।